ਸਤਿ ਸ਼੍ਰੀ ਅਕਾਲ ਜੀ। ਜੇਲ੍ਹ ਵਾਰਡਰ ਭਰਤੀ ਦੇ ਰਿਗਾਰਡਿੰਗ ਅੱਜ ਦਾ ਮੋਕ ਟੈਸਟ 19 ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤੇ ਜੇਲ੍ਹ ਵਾਰਡਰ ਭਰਤੀ ਦਾ ਨਵਾਂ ਅਪਡੇਟ, ਅੱਜ ਐਡਮਿਟ ਕਾਰਡ ਵੀ ਤੁਹਾਡੇ ਆ ਗਏ ਆ। ਤੁਸੀਂ ਦੇਖ ਸਕਦੇ ਹੋ ਆਪਣੇ ਹਨਾ ਐਸਐਸ ਬੋਰਡ ਦੀ, SSSB board ਦੀ ਸਾਈਟ ਤੇ ਜਾ ਕੇ, ਠੀਕ ਆ। ਤੇ ਮੋਕ ਟੈਸਟ ਅੱਜ ਦਾ ਤੁਹਾਡਾ ਬੜਾ ਖਾਸ ਰਹਿਣੇ ਆ, 42 ਪ੍ਰਸ਼ਨ ਹੋਣਗੇ। ਜਿਵੇਂ ਆਪਾਂ ਪਹਿਲਾਂ 18 ਮੋਕ ਟੈਸਟ ਲੈ ਕੇ ਆਏ ਆ, ਇਹ ਵੀ ਉੱਦਾਂ ਹੀ 42 ਪ੍ਰਸ਼ਨਾਂ ਦਾ ਮੋਕ ਟੈਸਟ ਇੰਗਲਿਸ਼ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਹੋਏਗਾ। ਤੁਸੀਂ ਬੜੇ ਧਿਆਨ ਨਾਲ ਦੇਣਾ ਮੋਕ ਟੈਸਟ, ਕਿਉਂਕਿ ਕੁਐਸਚਨ ਇਹਨਾਂ ਮੋਕ ਟੈਸਟਾਂ ਦੇ ਵਿੱਚੋਂ ਪੇਪਰ ਦੇ ਵਿੱਚ ਡਾਇਰੈਕਟ ਸੈੱਟ ਵੀ ਹੋ ਸਕਦੇ ਆ, ਠੀਕ ਆ, ਕਿਉਂਕਿ ਇੰਪੋਰਟੈਂਟ ਕੁਐਸਚਨ ਲਏ ਗਏ ਆ, ਠੀਕ ਆ। ਤੇ ਸਿਲੇਬਸ ਦੇ ਮੁਤਾਬਕ, ਸਿਲੇਬਸ ਤੁਸੀਂ ਚੱਕ ਕੇ ਦੇਖ ਲਓ, 25 ਨੰਬਰ ਦਾ ਜਿਹੜਾ ਮੇਨ ਜੀਕੇ ਦਾ ਪਾਰਟ ਆ, 17 ਪੰਜਾਬ ਜੀਕੇ ਦਾ ਪਾਰਟ ਆ, ਇਹ ਸਾਰਿਆਂ ਨੂੰ ਮਿਲਾ ਕੇ 42 ਕੁਐਸਚਨ ਬਣਾਏ ਹੋਏ ਆ, ਠੀਕ ਆ। ਸਿਲੇਬਸ ਦੇ ਅਕੋਰਡਿੰਗਲੀ ਇਹ ਮੋਕ ਟੈਸਟ ਤਿਆਰ ਕੀਤਾ ਹੋਇਆ। ਧਿਆਨ ਨਾਲ ਤੁਸੀਂ ਦੇਖਣਾ, ਅਟੈਂਪਟ ਵੀ ਕਰਨਾ, ਠੀਕ ਆ। ਤੇ ਆਪਣਾ ਨੰਬਰ 9888743699। ਕੋਈ ਵੀ ਕੁਐਰੀ ਹੈ ਤੁਹਾਡੀ ਜੇਲ੍ਹ ਵਾਰਡਰ ਦੀ ਭਰਤੀ ਰਿਗਾਰਡਿੰਗ, ਐਡਮਿਟ ਕਾਰਡ ਦੇ ਰਿਗਾਰਡਿੰਗ, ਤਾਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਆਪਣਾ ਟੈਲੀਗ੍ਰਾਮ nokriguru, ਇੱਥੇ ਤੁਹਾਨੂੰ PDF ਮਿਲ ਜਾਣਗੀਆਂ ਸਾਰੇ ਮੋਕ ਟੈਸਟਾਂ ਦੀਆਂ, ਠੀਕ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਮੋਕ ਟੈਸਟ। ਪਹਿਲਾ ਪ੍ਰਸ਼ਨ, ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਸੰਵਿਧਾਨਿਕ ਉਪਚਾਰਾਂ ਦੇ ਅਧਿਕਾਰ ਪ੍ਰਦਾਨ ਕਰਦਾ ਹੈ? ਤੁਸੀਂ ਸਾਰਿਆਂ ਨੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਲਾਸਟ 'ਚ ਦੱਸਣਾ ਕਿ ਤੁਹਾਡੇ ਕਿੰਨੇ ਨੰਬਰ ਬਣੇ, ਠੀਕ ਆ, ਆਪਣੇ 42 ਪ੍ਰਸ਼ਨਾਂ 'ਚੋਂ, ਠੀਕ ਆ। ਤੇ ਵੱਧ ਤੋਂ ਵੱਧ ਬੱਚਿਆਂ ਤੱਕ ਸ਼ੇਅਰ ਕਰਨੀ ਆ ਇਹ ਵੀਡੀਓ, ਤਾਂ ਹੀ ਬੱਚੇ ਮਤਲਬ ਕਿ ਦੱਸਣਗੇ ਤੇ ਤੁਹਾਨੂੰ ਵੀ ਪਤਾ ਲੱਗੇਗਾ ਕਿ ਹੁਣ ਲਾਸਟ 'ਚ ਤੁਹਾਡੀ ਕਿੰਨੀ ਤਿਆਰੀ ਹੋਊਗੀ ਤੇ ਹੋਰ ਬੱਚਿਆਂ ਦੀ ਕਿੰਨੀ ਤਿਆਰੀ ਆ, ਠੀਕ ਹੈ। ਜੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਮਤਲਬ ਕਿ ਦੱਸੋਗੇ, ਠੀਕ ਆ। ਮਤਲਬ ਕਿ ਆਪਣੇ ਤੁਸੀਂ ਪੂਰੇ ਜੀ ਜਾਨ ਲਗਾ ਕੇ ਇਸ ਦੇ ਉੱਤਰ ਦੇਣੇ ਆ, ਮਤਲਬ ਕਿ ਗਲਤ ਹੋ ਗਏ ਕੋਈ ਦਿੱਕਤ ਨਹੀਂ ਹੈਗੀ, ਸੱਚੋਂ ਸੱਚੇ ਮਨ ਨਾਲ ਉੱਤਰ ਦੇਣੇ ਆ, ਠੀਕ ਆ। ਤੇ ਇਸ ਸਵਾਲ ਦਾ ਉੱਤਰ ਆਪਸ਼ਨ ਏ, ਆਰਟੀਕਲ 32, ਠੀਕ ਆ। ਆਰਟੀਕਲ 32 ਹੈ ਜਿਹੜਾ ਸੰਵਿਧਾਨ ਦਾ, ਭਾਰਤੀ ਸੰਵਿਧਾਨ ਦਾ ਆਰਟੀਕਲ ਸੰਵਿਧਾਨਿਕ ਉਪਚਾਰਾਂ ਦੇ ਅਧਿਕਾਰ ਪ੍ਰਦਾਨ ਕਰਦਾ ਹੈ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। 86ਵਾਂ ਸੰਵਿਧਾਨਿਕ ਸੋਧ ਐਕਟ ਕਿਸ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸਿੱਖਿਆ ਦਾ ਅਧਿਕਾਰ। ਸਿੱਖਿਆ ਦਾ ਅਧਿਕਾਰ 86ਵੇਂ ਸੰਵਿਧਾਨਿਕ ਸੋਧ ਐਕਟ ਰਾਹੀਂ ਲੈ ਕੇ ਆਂਦਾ ਗਿਆ ਸੀ ਆਪਣੇ ਸੰਵਿਧਾਨ ਦੇ ਵਿੱਚ, ਠੀਕ ਆ। ਆਪਸ਼ਨ ਏ ਇਸ ਦਾ ਉੱਤਰ ਆ, ਠੀਕ ਆ। 86ਵੀਂ ਸੋਧ ਹੋਈ ਸੀ ਜੋ, ਠੀਕ ਆ। 21, ਆਰਟੀਕਲ 21 ਦੇ ਵਿੱਚ ਇਸ ਨੂੰ ਪਾਰਟ ਬਣਾਇਆ ਗਿਆ ਸੀ, 21 ਦਾ ਸਬ ਪਾਰਟ ਬਣਾਇਆ ਗਿਆ ਸੀ, ਠੀਕ ਆ। ਤੇ ਅਗਲਾ ਪ੍ਰਸ਼ਨ, ਭਾਰਤੀ ਸੰਵਿਧਾਨ ਦਾ ਦਿਲ ਅਤੇ ਆਤਮਾ ਕਿਹੜਾ ਮੂਲ ਅਧਿਕਾਰ ਜਾਣਿਆ ਜਾਂਦਾ ਹੈ? ਠੀਕ ਹੈ। ਭਾਰਤੀ ਸੰਵਿਧਾਨ ਦਾ ਦਿਲ ਤੇ ਆਤਮਾ ਕਿਹੜਾ ਮੂਲ ਅਧਿਕਾਰ ਜਾਣਿਆ ਜਾਂਦਾ ਹੈ? ਮਤਲਬ ਕਿਹੜਾ ਮੂਲ ਅਧਿਕਾਰ ਹੈ ਜਿਹੜਾ ਦਿਲ ਤੇ ਆਤਮਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option right to constitutional remedies, ਠੀਕ ਆ। ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਜਿਹੜਾ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਉੱਪਰ ਤੁਹਾਨੂੰ ਪੜ੍ਹਾਇਆ ਹੈ, ਇਹ ਸੰਵਿਧਾਨ ਦਾ ਦਿਲ ਅਤੇ ਆਤਮਾ, ਇਸ ਨੂੰ ਮੂਲ ਅਧਿਕਾਰ ਵਜੋਂ ਮੰਨਿਆ ਜਾਂਦਾ ਹੈ, ਦਿਲ ਅਤੇ ਆਤਮਾ ਕਿਹਾ ਜਾਂਦਾ, ਠੀਕ ਆ। ਆਰਟੀਕਲ 32 ਨੂੰ ਕਹਿੰਦੇ ਆ ਇਹ, ਠੀਕ ਆ, ਹਾਰਟ ਐਂਡ ਸੋਲ, ਦਿਲ ਅਤੇ ਆਤਮਾ ਸੰਵਿਧਾਨ ਦਾ, ਠੀਕ ਆ। ਤੇ ਇਹ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਆ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਚੌਥਾ, ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਕਿਸ ਸੰਵਿਧਾਨ ਤੋਂ ਲਏ ਗਏ ਹਨ?
ਦੋਸਤੋ, ਪਹਿਲਾਂ ਪੋਲਿਟੀ ਦੇ, ਫਿਰ ਉਸ ਤੋਂ ਬਾਅਦ ਅਗਲੇ ਅਲੱਗ-ਅਲੱਗ ਟੌਪਿਕਸ ਦੇ ਤੁਹਾਨੂੰ ਪ੍ਰਸ਼ਨ ਇਸ ਦੇ ਵਿੱਚ ਮਿਲ ਜਾਣੇ ਮੌਕ ਟੈਸਟ ਤੇ। ਤੁਸੀਂ ਖੁਦ ਕਹੋਗੇ ਕਿ ਤੁਹਾਡੇ ਸਾਰੇ ਆਪਾਂ ਨੇ ਟੌਪਿਕ ਇਸ ਦੇ ਵਿੱਚ ਸਿਲੇਬਸ ਦੇ ਅਕੋਰਡਿੰਗਲੀ ਲਿੱਤੇ ਹੋਏ ਆ, ਠੀਕ ਆ। ਤੇ ਇਸ ਸਵਾਲ ਦਾ ਉੱਤਰ ਹੈਗਾ ਆਇਰਿਸ਼ ਸੰਵਿਧਾਨ ਤੋਂ ਲਿਆ ਗਿਆ ਹੈ। ਮਤਲਬ ਕਿ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ, ਜਿਹੜੇ ਇਹਨਾਂ ਨੂੰ Directive Principles of State Policy ਕਹਿ ਦਿੰਦੇ ਆ, ਇਹ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਤੋਂ ਲਏ ਗਏ ਆ, ਠੀਕ ਆ। ਸੌਰੀ, ਰਾਜਨੀਤੀ ਨਿਰਦੇਸ਼ਕ ਸਿਧਾਂਤ ਆਇਰਿਸ਼ ਸੰਵਿਧਾਨ ਤੋਂ ਲਏ ਗਏ ਆ, ਮਤਲਬ ਆਇਰਲੈਂਡ ਦੇ ਸੰਵਿਧਾਨ ਤੋਂ ਲਏ ਗਏ ਆ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣਾ ਸੰਵਿਧਾਨ ਬਹੁਤ ਹੀ ਵਿਸ਼ਾਲ ਆ। ਕਿਉਂ ਵਿਸ਼ਾਲ ਆ? ਅਲੱਗ-ਅਲੱਗ ਦੇਸ਼ਾਂ ਦੇ ਸੰਵਿਧਾਨਾਂ ਤੋਂ ਕੁਛ ਨਾ ਕੁਛ ਜੋ ਆਪਾਂ ਨੇ ਅਡੋਪਟ ਕੀਤਾ ਹੋਇਆ, ਜੋ ਆਪਾਂ ਨੂੰ ਵਧੀਆ ਲੱਗਿਆ, ਉਹ ਆਪਾਂ ਨੇ ਹਰੇਕ ਦੇਸ਼ ਦੇ ਸੰਵਿਧਾਨ ਤੋਂ ਅਡੋਪਟ ਲਗਭਗ ਕਰ ਲਿਆ, ਠੀਕ ਆ। ਕੁਝ ਇਸ ਦੇ ਵਿੱਚ ਆਪਣਾ ਗੌਰਮੈਂਟ ਆਫ ਇੰਡੀਆ ਐਕਟ 1935, ਠੀਕ ਆ, ਉਹ ਵੀ ਇਸ ਦੇ ਵਿੱਚ ਲਿਆ ਗਿਆ ਹੈ। ਤਾਂ ਕਰਕੇ ਸੰਵਿਧਾਨ ਆਪਣਾ ਬਹੁਤ ਹੀ ਵਿਸ਼ਾਲ ਤੇ ਲੈਂਥੀ ਜਿਸ ਨੂੰ ਕਹਿ ਸਕਦੇ ਹੋ ਤੁਸੀਂ। ਤੇ ਅਗਲਾ ਪ੍ਰਸ਼ਨ ਪੰਜਵਾਂ, ਭਾਰਤੀ ਸੰਵਿਧਾਨ ਦੀ ਕਿਹੜੀ ਅਨੁਸੂਚੀ ਰਾਜ ਸਭਾ ਵਿੱਚ ਸੀਟਾਂ ਦੇ ਵੰਡ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਹੈ ਕਿ ਚੌਥੀ ਅਨੁਸੂਚੀ ਦੇ ਵਿੱਚ ਰਾਜ ਸਭਾ ਦੀਆਂ ਸੀਟਾਂ ਦਾ ਵੰਡ ਕੀਤੀ ਗਈ ਹੈ, ਠੀਕ ਹੈ। ਕਿਹੜੀ ਸਟੇਟ ਨੂੰ ਕਿੰਨੀਆਂ ਸੀਟਾਂ ਰਾਜ ਸਭਾ ਦੀ, ਜਿਵੇਂ ਪੰਜਾਬ ਸਟੇਟ ਨੂੰ ਕਿੰਨੀਆਂ ਸੀਟਾਂ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸੋ ਕਿੰਨੀਆਂ ਸੀਟਾਂ ਪੰਜਾਬ ਸਟੇਟ ਨੂੰ ਐਲੋਕੇਟ ਹੋਈਆਂ ਹੋਈਆਂ ਰਾਜ ਸਭਾ ਦੀਆਂ। ਰਾਜ ਸਭਾ ਦੀਆਂ ਪੰਜਾਬ ਸਟੇਟ ਨੂੰ ਹੋਈਆਂ 7 ਸੀਟਾਂ, ਠੀਕ ਆ। ਅਤੇ ਲੋਕ ਸਭਾ ਦੀਆਂ ਕਿੰਨੀਆਂ ਸੀਟਾਂ ਮਿਲੀਆਂ ਹੋਈਆਂ? 13। ਵਿਧਾਨ ਸਭਾ ਦੀਆਂ 117। ਪਰ ਇਸ ਸਵਾਲ ਦੇ ਵਿੱਚ ਰਾਜ ਸਭਾ ਦੀ ਗੱਲ ਕੀਤੀ ਗਈ ਸੀ, ਪੰਜਾਬ ਨੂੰ ਰਾਜ ਸਭਾ 'ਚ 7 ਸੀਟਾਂ ਮਿਲੀਆਂ ਹੋਈਆਂ। ਕਿਹੜੀ ਅਨੁਸੂਚੀ 'ਚ ਦੱਸਿਆ ਹੋਇਆ ਵੀ ਕਿਹੜੀ ਸਟੇਟ ਨੂੰ ਕਿੰਨੀਆਂ ਮਤਲਬ ਕਿ ਸੀਟਾਂ ਮਿਲੀਆਂ ਹੋਈਆਂ? ਚੌਥੀ ਅਨੁਸੂਚੀ 'ਚ, ਠੀਕ ਆ। ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ ਆਪਾਂ। ਖਾਰੇ ਪਾਣੀ ਦੇ ਮਗਰਮੱਛਾਂ ਲਈ ਜਾਣਿਆ ਜਾਂਦਾ ਭਿਤਾਰਨਾਇਕਾ, ਠੀਕ ਆ, ਭਿਤਾਰਕਾਨਿਕਾ ਨੈਸ਼ਨਲ ਪਾਰਕ ਕਿਹੜੇ ਰਾਜ ਵਿੱਚ ਸਥਿਤ ਹੈ? ਭਿਤਾਰਕਾਨਿਕਾ ਨੈਸ਼ਨਲ ਪਾਰਕ ਹੈ ਜਿਹੜਾ, ਇਹ ਕਿਹੜੇ ਰਾਜ ਵਿੱਚ ਸਥਿਤ ਹੈ? ਇਸ ਸਵਾਲ ਦਾ ਉੱਤਰ ਓਡੀਸ਼ਾ, ਆਪਸ਼ਨ ਏ ਇਸ ਦਾ ਉੱਤਰ ਆ, ਠੀਕ ਆ। ਤੇ ਯਾਦ ਰੱਖਣਾ ਬਹੁਤ ਹੀ ਇੰਪੋਰਟੈਂਟ ਆ, ਖਬਰਾਂ ਦੇ ਵਿੱਚ ਵੀ ਰਿਹਾ, ਠੀਕ ਆ, ਮਤਲਬ ਕਿ ਤਾਂ ਹੀ ਆਪਾਂ ਕੁਐਸਚਨ ਚੱਕਿਆ ਹੋਇਆ। ਇੰਡੀਆ ਸੈਮੀਕੰਡਕਟਰ ਮਿਸ਼ਨ ਅਧੀਨ ਇਲੈਕਟ੍ਰੋਨਿਕਸ ਵਿੱਚ ਘਰੇਲੂ ਨਿਰਮਾਣ ਨੂੰ ਵਧਾਉਣ ਲਈ ਕਿਹੜੀ ਪਹਿਲਕਦਮੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਪ੍ਰੋਡਕਸ਼ਨ ਲਿੰਕਡ ਇਨਸੈਂਟਿਵ ਸਕੀਮ, ਠੀਕ ਆ। ਇਹ ਸਕੀਮ ਸਰਕਾਰ ਵੱਲੋਂ ਚਲਾਈ ਗਈ, ਠੀਕ ਆ, PLI scheme, ਜੋ ਸੈਮੀਕੰਡਕਟਰ ਮਿਸ਼ਨ ਦੇ ਤਹਿਤ, ਮਤਲਬ ਸੈਮੀਕੰਡਕਟਰ ਮਿਸ਼ਨ ਅਧੀਨ ਇਲੈਕਟ੍ਰੋਨਿਕਸ ਵਿੱਚ ਘਰੇਲੂ ਨਿਰਮਾਣ ਨੂੰ ਵਧਾਉਣ ਲਈ, ਮੇਕ ਇਨ ਇੰਡੀਆ ਨੂੰ ਵਧਾਉਣ ਲਈ, ਮਤਲਬ ਕਿ, ਠੀਕ ਆ, ਵੀ ਆਪਾਂ ਨੇ ਸੈਮੀਕੰਡਕਟਰ ਇੰਡਸਟਰੀ ਦੇ ਵਿੱਚ ਇੰਡੀਅਨ ਸੈਮੀਕੰਡਕਟਰ ਮਤਲਬ ਕਿ ਮੇਕ ਇਨ ਇੰਡੀਆ ਵਧਾਉਣਾ, ਮੇਕ ਇਨ ਇੰਡੀਅਨ ਪ੍ਰੋਡਕਟ ਵਧਾਉਣੀ ਆਪਾਂ ਨੇ, ਠੀਕ ਆ, ਤਾਂ ਕਰਕੇ PLI scheme.
ਅਗਲਾ ਪ੍ਰਸ਼ਨ, ਕਿਹੜੀ ਨਦੀ ਨੂੰ ਮੱਧ ਪ੍ਰਦੇਸ਼ ਦੇ ਜੀਵਨ ਰੇਖਾ ਕਿਹਾ ਜਾਂਦਾ? ਮੱਧ ਪ੍ਰਦੇਸ਼ ਦੀ ਜੀਵਨ ਰੇਖਾ ਕਿਹੜੀ ਨਦੀ ਨੂੰ ਕਿਹਾ ਜਾਂਦਾ? ਨਰਮਦਾ ਰਿਵਰ ਨੂੰ, ਠੀਕ ਆ। ਨਰਮਦਾ ਰਿਵਰ ਨੂੰ ਮੱਧ ਪ੍ਰਦੇਸ਼ ਦੀ ਜੀਵਨ ਰੇਖਾ ਕਿਹਾ ਜਾਂਦਾ ਹੈ, ਠੀਕ ਆ। ਅਗਲਾ ਪ੍ਰਸ਼ਨ, ਸੁੰਦਰਬਨ ਡੈਲਟਾ ਕਿਹੜੀਆਂ ਨਦੀਆਂ ਦੁਆਰਾ ਬਣਿਆ ਹੈ? ਦੋਸਤੋ, ਇਹ ਤੁਹਾਨੂੰ ਮੌਕ ਟੈਸਟ ਦੀ PDF ਆਪਣੇ ਟੈਲੀਗ੍ਰਾਮ 'ਚ ਮਿਲ ਜੇਗੀ। ਆਪਣਾ ਨੰਬਰ ਨੋਟ ਕਰ ਲਓ, ਟੈਲੀਗ੍ਰਾਮ ਦਾ ਲਿੰਕ ਆਪਾਂ ਤੁਹਾਨੂੰ ਦੱਸ ਦੇਵਾਂਗੇ ਜੇ ਤੁਹਾਡੇ ਕੋਲ ਮਤਲਬ ਕਿ ਹੈ ਨਹੀਂ। Nokri Guru ਵੈਸੇ ਤਾਂ ਤੁਸੀਂ ਸਰਚ ਕਰ ਸਕਦੇ ਹੋ। ਆਪਣਾ ਨੰਬਰ 9888743699 ਨੰਬਰ ਆ। ਇਸ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰਕੇ ਵੀ ਆਪਣੇ ਟੈਲੀਗ੍ਰਾਮ ਦਾ ਲਿੰਕ ਲੈ ਸਕਦੇ ਹੋ। PDFਾਂ ਸਾਰੀਆਂ ਤੁਹਾਨੂੰ ਮੌਕ ਟੈਸਟਾਂ ਦੀ, ਜਿਵੇਂ 19ਵਾਂ ਮੌਕ ਟੈਸਟ ਆ, ਸਾਰਿਆਂ ਦੀ PDF ਤੁਹਾਨੂੰ ਆਪਣੇ ਟੈਲੀਗ੍ਰਾਮ ਗਰੁੱਪ 'ਚ ਮਿਲ ਜਾਣਗੀਆਂ। ਤੇ ਇਸ ਪ੍ਰਸ਼ਨ ਦਾ ਉੱਤਰ ਹੈਗਾ, ਸੁੰਦਰਬਨ ਡੈਲਟਾ ਕਿਹੜੀਆਂ ਨਦੀਆਂ ਦੁਆਰਾ ਬਣਾਇਆ ਗਿਆ ਹੈ, ਬਣਿਆ ਹੋਇਆ ਹੈ? ਬ੍ਰਹਮਪੁੱਤਰਾ ਅਤੇ ਗੰਗਾ, ਗੰਗਾ ਅਤੇ ਬ੍ਰਹਮਪੁੱਤਰਾ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਵਿੱਚ ਸਭ ਤੋਂ ਵੱਡੀ ਮਿੱਠੇ ਪਾਣੀ ਦੀ ਝੀਲ ਕਿਹੜੀ ਹੈ? ਮਿੱਠੇ ਪਾਣੀ ਦੀ ਝੀਲ ਕਿਹੜੀ ਹੈ? ਇਸ ਸਵਾਲ ਦਾ ਉੱਤਰ ਬਹੁਤ ਹੀ ਸੌਖਾ ਹੈ, ਆਪਸ਼ਨ ਏ ਬੂਲਰ ਝੀਲ। ਬੂਲਰ ਝੀਲ ਮਿੱਠੇ ਪਾਣੀ ਦੀ ਝੀਲ। ਅਗਲੇ ਫਰੈਸ਼ ਵਾਟਰ ਲੇਕ ਜਿਹਨੂੰ ਕਹਿ ਦਿੰਦੇ। ਅਗਲਾ ਪ੍ਰਸ਼ਨ, ਹਾਲ ਹੀ ਦੇ ਸਾਲਾਂ ਵਿੱਚ ਭਾਰਤ ਦੇ ਕਿਹੜੇ ਦੇਸ਼ ਨੂੰ ਪਛਾੜ ਕੇ ਵਿਸ਼ਵ ਦਾ ਸਭ ਤੋਂ ਵੱਡਾ ਚਾਵਲ ਉਤਪਾਦਕ ਬਣ ਗਿਆ ਹੈ? ਚਾਵਲ ਉਤਪਾਦਕ ਬਣ ਗਿਆ ਹੈ ਆਪਣਾ ਭਾਰਤ, ਠੀਕ ਆ। ਹੁਣੇ 2026 ਦੀ ਖਬਰ, ਲੇਟੈਸਟ ਖਬਰ ਚੱਲ ਰਹੀ ਹੈ, ਠੀਕ ਆ। ਕਿਹੜੇ ਦੇਸ਼ ਨੂੰ ਪਛਾੜਤਾ? ਚਾਈਨਾ ਨੂੰ। ਚਾਈਨਾ ਨੂੰ ਪਛਾੜ ਕੇ ਵਿਸ਼ਵ ਦਾ ਸਭ ਤੋਂ ਜ਼ਿਆਦਾ ਵੱਡਾ ਚਾਵਲ ਉਤਪਾਦਕ ਦੇਸ਼ ਬਣ ਗਿਆ ਭਾਰਤ। ਅਗਲਾ ਪ੍ਰਸ਼ਨ, ਹਾਲ ਹੀ ਦੇ ਬੀਤੀ ਸਾਲਾਂ ਵਿੱਚ ਭਾਰਤ ਵਿੱਚ ਕਿਹੜੇ ਸੈਕਟਰ ਨੂੰ ਸਭ ਤੋਂ ਵੱਧ FDI ਮਿਲੀ? FDI ਮਤਲਬ ਹੁੰਦਾ ਫੋਰਨ ਡਾਇਰੈਕਟ ਇਨਵੈਸਟਮੈਂਟ, ਮਤਲਬ ਕਿ ਬਾਹਰ ਤੋਂ ਕੰਪਨੀਆਂ ਨੇ ਆ ਕੇ ਆਪਣੇ ਦੇਸ਼ ਦੇ ਵਿੱਚ ਇਨਵੈਸਟ ਕਰਨਾ। ਕਿਸ ਸੈਕਟਰ ਦੇ ਵਿੱਚ ਸਭ ਤੋਂ ਜ਼ਿਆਦਾ ਬਾਹਰਲੀਆਂ ਕੰਪਨੀਆਂ ਨੇ ਆ ਕੇ ਆਪਣੇ ਦੇਸ਼ ਵਿੱਚ ਇਨਵੈਸਟ ਕੀਤਾ? ਉਹ ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਏ, ਸਰਵਿਸ, ਠੀਕ ਆ। ਸਰਵਿਸ ਸੈਕਟਰ ਦੇ ਵਿੱਚ, ਮਤਲਬ ਕਿ ਸੇਵਾਵਾਂ ਸੈਕਟਰ ਦੇ ਵਿੱਚ ਸਭ ਤੋਂ ਜ਼ਿਆਦਾ ਮਤਲਬ ਕਿ ਬਾਹਰਲੀਆਂ ਕੰਪਨੀਆਂ ਨੇ ਆ ਕੇ FDI, ਮਤਲਬ ਕਿ ਫੋਰਨ ਡਾਇਰੈਕਟ ਇਨਵੈਸਟਮੈਂਟ, ਬਾਹਰਲੀਆਂ ਕੰਪਨੀਆਂ ਨੇ ਆ ਕੇ ਇਨਵੈਸਟਮੈਂਟ ਕੀਤੀ ਹੈ ਆਪਣੇ ਦੇਸ਼ 'ਚ, ਠੀਕ ਆ। ਸਰਵਿਸ ਸੈਕਟਰ ਕਿਵੇਂ ਹੋ ਗਿਆ? ਐਗਜ਼ਾਮਪਲ ਦੇ ਦਿੰਦਾ, ਜਿਵੇਂ ਰੈਸਟੋਰੈਂਟਾਂ ਦੇ ਵਿੱਚ, ਹੈ ਨਾ, ਕਹਿ ਲਓ, ਹੈ ਨਾ, ਇੰਡਸਟਰੀ, ਹੋਸਟਲ, ਮਤਲਬ ਹੋਟਲ ਇੰਡਸਟਰੀ ਦੇ ਵਿੱਚ ਸਰਵਿਸ ਸੈਕਟਰ ਮੰਨਿਆ ਜਾਂਦਾ, ਜਿਹੜੀ ਹੋਟਲ ਇੰਡਸਟਰੀ ਆ ਹੋਟਲਾਂ ਦੇ ਵਿੱਚ। ਅਤੇ ਤੁਸੀਂ ਲਗਾ ਲਓ ਜਿਵੇਂ ਕੋਈ ਵੀ ਆਪਾਂ ਸਰਵਿਸ ਲੈਂਦੇ ਹਾਂ, ਕਿਸੇ ਵੀ ਰਿਗਾਰਡਿੰਗ ਸਰਵਿਸ ਆ, ਠੀਕ ਹੈ ਨਾ, ਜੋ ਵੀ ਆਪਾਂ ਆਪਣੇ ਕਿਸੇ ਕੰਮ ਪ੍ਰਤੀ ਸਰਵਿਸ ਲੈਂਦੇ ਹਾਂ, ਉਹ ਸਾਰੀਆਂ ਸਰਵਿਸ ਸੈਕਟਰ 'ਚ ਹੀ ਆਉਂਦੀਆਂ, ਠੀਕ ਆ। ਅਤੇ ਅਗਲੇ 'ਤੇ ਚੱਲਦੇ ਹਾਂ ਆਪਾਂ। ਅਗਲਾ ਪ੍ਰਸ਼ਨ, ਨਿਸਾਰ ਸੈਟਲਾਈਟ ਇਸਰੋ ਅਤੇ ਕਿਹੜੀ ਏਜੰਸੀ ਵਿਚਕਾਰ ਸਾਂਝਾ ਮਿਸ਼ਨ ਹੈ? ਨਿਸਾਰ ਸੈਟਲਾਈਟ ਮਤਲਬ ਕਿ ਇਸਰੋ ਅਤੇ ਕਿਹੜੀ ਏਜੰਸੀ, ਮਤਲਬ ਕਿ ਏਜੰਸੀ ਵਿਚਕਾਰ ਮਿਸ਼ਨ ਹੈ? ਨਾਸਾ। ਨਾਸਾ ਅਤੇ ਇਸਰੋ ਨੇ ਮਿਲ ਕੇ ਨਿਸਾਰ ਮਿਸ਼ਨ ਲੈ ਕੇ ਆਂਦਾ ਸੀ, ਯਾਦ ਰੱਖਣਾ, ਆਪਸ਼ਨ ਏ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸਾਰਿਆਂ ਨੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ 42 ਚੋਂ ਕਿੰਨੇ ਪ੍ਰਸ਼ਨ ਸਹੀ ਗਏ, ਠੀਕ ਆ। ਤੇ ਵੱਧ ਤੋਂ ਵੱਧ ਬੱਚਿਆਂ ਤੱਕ ਇਹ ਵੀਡੀਓ ਸ਼ੇਅਰ ਕਰਨੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਦੱਬ ਕੇ ਕਰ ਦਿਓ, ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ। ਸਾਲ 2024 ਵਿੱਚ ਸਾਹਿਤ ਵਿੱਚ ਨੋਬਲ ਪੁਰਸਕਾਰ ਕਿਸ ਨੂੰ ਮਿਲਿਆ? ਇਹ ਪੇਪਰ ਤੋਂ ਬਾਅਦ ਆਪਾਂ ਨੇ ਗਰੁੱਪ ਡੀ ਦੇ ਪੇਪਰ, ਪੀਐਨ ਦੀ ਪੇਪਰ ਦੀ ਵੀ ਤਿਆਰੀ ਕਰਾਉਣੀ ਹੈ ਇਸ ਚੈਨਲ ਦੇ ਉੱਤੇ ਬਿਲਕੁਲ ਫ੍ਰੀ, ਤੇ ਕਾਂਸਟੇਬਲ ਦੇ ਪੇਪਰ ਦੀ ਵੀ ਬਿਲਕੁਲ ਫ੍ਰੀ ਤਿਆਰੀ ਕਰਾਉਣੀ ਹੈ, ਜੋ 10,000 ਪੋਸਟਾਂ ਦੇ ਲਗਭਗ ਪੋਸਟਾਂ ਆ ਰਹੀਆਂ।
ਠੀਕ ਆ। ਇਸ ਸਵਾਲ ਦਾ ਉੱਤਰ ਹੈਗਾ, ਸਾਲ 2024 ਵਿੱਚ ਸਾਹਿਤ ਵਿੱਚ ਨੋਬਲ ਪੁਰਸਕਾਰ ਕਿਸ ਨੂੰ ਮਿਲਿਆ? ਇਸ ਸਵਾਲ ਦਾ ਉੱਤਰ ਆਪਸ਼ਨ ਸੀ ਹਾਨ ਕਾਂਗ। ਠੀਕ ਆ। ਅਗਲਾ ਪ੍ਰਸ਼ਨ ਤੇ ਚੱਲਦੇ ਹਾਂ। 71ਵੇਂ ਨੈਸ਼ਨਲ ਫਿਲਮ ਅਵਾਰਡਾਂ ਵਿੱਚ ਬੈਸਟ ਫੀਚਰ ਫਿਲਮ ਕਿਹੜੀ ਫਿਲਮ ਨੇ ਜਿੱਤੀ? ਬੈਸਟ ਫੀਚਰ ਫਿਲਮ ਕਿਹੜੀ ਰਹੀ ਆ 71ਵੇਂ ਨੈਸ਼ਨਲ ਫਿਲਮ ਫੇਅਰ ਫਿਲਮ ਸੋਰੀ film ਅਵਾਰਡਾਂ ਵਿੱਚ? 12ਵੀਂ ਫੇਲ ਔਰ ਇਹ 12ਵੀਂ ਫੇਲ। ਠੀਕ ਆ। ਆਪਸ਼ਨ ਏ ਇਸ ਦਾ ਉੱਤਰ ਆ, 12ਵੀਂ ਫੇਲ ਬੈਸਟ ਫੀਚਰ ਫਿਲਮ ਰਹੀ ਆ 71ਵੇਂ ਨੈਸ਼ਨਲ ਅਵਾਰਡ 'ਚ। ਜੋ ਅਗਲਾ ਪ੍ਰਸ਼ਨ ਆ ਗਿਆ, ਅਸਹਿਯੋਗ ਅੰਦੋਲਨ ਕਿਸ ਸਾਲ ਵਿੱਚ ਸ਼ੁਰੂ ਕੀਤਾ ਗਿਆ ਸੀ? ਅਸਹਿਯੋਗ ਅੰਦੋਲਨ ਤੁਹਾਨੂੰ ਪਤਾ ਨਾਨ ਕੋਆਪਰੇਸ਼ਨ ਮੂਵਮੈਂਟ, ਬਹੁਤ ਹੀ ਬੜੀ ਮੂਵਮੈਂਟ, ਠੀਕ ਆ। ਮਤਲਬ ਕਿ ਜਦੋਂ ਜਲਿਆਂ ਵਾਲੇ ਬਾਗ ਦੀ ਮੂਵਮੈਂਟ ਮਤਲਬ ਕਿ ਹੋਈ, ਬਹੁਤ ਮਤਲਬ ਕਿ ਜਲਿਆਂ ਵਾਲਾ ਬਾਗ ਹੋਇਆ ਹੈ ਨਾ, ਕਾਂਡ ਐਡਾ ਬੜਾ ਤੁਹਾਨੂੰ ਪਤਾ ਹੈ ਨਾ, ਤਾਂ ਬਹੁਤ ਦੁੱਖ ਤਕਲੀਫ ਮਤਲਬ ਕਿ ਸਾਰੇ ਆਪਣੇ ਇੰਡੀਆ ਦੇ ਵਿੱਚ ਹੋਈ ਮਤਲਬ ਕਿ ਹੈ ਨਾ। ਫਿਰ ਗਾਂਧੀ ਜੀ ਨੇ ਅਸਹਿਯੋਗ ਅੰਦੋਲਨ ਮਤਲਬ ਕਿ ਸ਼ੁਰੂਆਤ ਕੀਤੀ ਵੀ ਹੁਣ ਅਸੀਂ ਸਹਿ ਨਹੀਂ ਸਕਦੇ, ਤੁਸੀਂ ਬਹੁਤ ਅੱਤਿਆਚਾਰ ਕਰ ਲਿਆ, ਜਿਵੇਂ ਉੱਥੇ ਨਿਹੱਥਿਆਂ 'ਤੇ ਗੋਲੀਆਂ ਚੱਲੀਆਂ ਜਲਿਆਂਵਾਲਾ ਬਾਗ 'ਚ। ਤਾਂ ਇਹ ਕਿਸ ਸਾਲ ਸ਼ੁਰੂ ਹੋਇਆ ਸੀ? ਇਹ ਪ੍ਰਸ਼ਨ ਇਹ ਆ, ਇਹ 1 ਅਗਸਤ 1920 ਨੂੰ ਸ਼ੁਰੂ ਹੋਇਆ ਸੀ। ਆਪਸ਼ਨ ਏ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤੀ ਰਾਸ਼ਟਰੀ ਆਰਮੀ ਦਾ ਸੰਸਥਾਪਕ ਕੌਣ ਸੀ? ਭਾਰਤੀ ਰਾਸ਼ਟਰੀ ਆਰਮੀ ਦਾ ਸੰਸਥਾਪਕ ਕੌਣ ਸੀ? ਇਸ ਸਵਾਲ ਦਾ ਉੱਤਰ ਹੈਗਾ ਸੁਭਾਸ਼ ਚੰਦਰ ਬੋਸ। ਦੋਸਤੋ ਦੇਖੋ, ਆਪਾਂ ਨੇ ਮਤਲਬ ਕਿ ਇਸ ਦੇ ਵਿੱਚ ਜੋਗ੍ਰਾਫੀ ਦੇ ਵੀ, ਹਿਸਟਰੀ ਦੇ ਵੀ, ਹੈ ਨਾ, ਫਿਰ ਪੋਲੀਟੀਕਲ ਦੇ ਵੀ, ਮਤਲਬ ਕਿ ਸਾਰੇ ਤਰ੍ਹਾਂ ਦੇ ਮਤਲਬ ਕਿ ਤੁਹਾਡੇ ਪ੍ਰਸ਼ਨ ਕਵਰ ਹੋ ਰਹੇ ਆ। ਦੇਖੋ, ਕਰੰਟ ਅਫੇਅਰ ਦੇ ਵੀ ਹੋਣਗੇ, ਮਤਲਬ ਸਾਰੇ ਮੌਕ ਟੈਸਟ ਦੇ ਵਿੱਚ ਟੋਟਲੀ ਆਪਾਂ ਨੇ ਸਿਲੇਬਸ ਦੇ ਅਕੋਰਡਿੰਗ, ਠੀਕ ਆ, ਸਿਲੇਬਸ ਤੋਂ ਬਾਹਰ ਬਿਲਕੁਲ ਨਹੀਂ। ਸਿਲੇਬਸ ਚੈੱਕ ਕੇ ਕਰ ਤੁਸੀਂ ਚੈੱਕ ਕਰ ਲਓ ਆਪਣਾ। ਅਗਲਾ ਪ੍ਰਸ਼ਨ 18ਵਾਂ, ਨੀਰਜ ਚੋਪੜਾ ਕਿਹੜੇ ਐਥਲੈਟਿਕ ਇਵੈਂਟ ਨਾਲ ਜੁੜੇ ਹੋਏ ਹਨ? ਨੀਰਜ ਚੋਪੜਾ ਤੁਹਾਨੂੰ ਪਤਾ ਹੀ ਆ, ਠੀਕ ਆ, ਬਹੁਤ ਹੀ ਖਬਰਾਂ 'ਚ ਰਹਿੰਦੇ ਆ। ਆਪਸ਼ਨ ਏ ਇਸ ਦਾ ਉੱਤਰ ਆ ਜਵੈਲਨ ਥਰੋ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। 2025 ਵਿੱਚ ਭਾਰਤ ਨੇ ਕਿਹੜਾ ਵੱਡਾ ਕ੍ਰਿਕਟ ਇਵੈਂਟ ਹੋਸਟ ਕੀਤਾ? ਕ੍ਰਿਕਟ ਇਵੈਂਟ ਕਿਹੜਾ ਹੋਸਟ ਕੀਤਾ ਸੀ ਭਾਰਤ ਨੇ? ਉੱਤਰ ਦੱਸਿਆ ਕਰੋ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ। ਜੇ ਉੱਤਰ ਤੁਸੀਂ ਦੇ ਸਕਦੇ ਹੋ ਤਾਂ ਸਾਰਿਆਂ ਨਾਲੋਂ ਵਧੀਆ, ਜੇ ਲਾਸਟ 'ਚ ਨੰਬਰ ਦੱਸ ਦੂੰਗਾ ਉਹ ਵੀ ਵਧੀਆ ਹੈ, ਠੀਕ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੌਕ ਟੈਸਟ ਬਹੁਤ ਆਉਣੇ ਆ, ਜਦੋਂ ਤੱਕ ਤੁਹਾਡਾ ਪੇਪਰ ਨਹੀਂ ਹੁੰਦਾ ਲਾਸਟ ਤੱਕ ਆਪਾਂ ਤਿਆਰੀ ਕਰਵਾਉਣੀ ਆ। ਹਜੇ ਪੰਜਾਬ ਜੀਕੇ ਦੀ ਵੀ 200 ਪਲੱਸ ਪ੍ਰਸ਼ਨਾਂ ਦੀ ਕਲਾਸ ਕੱਲ੍ਹ ਤੱਕ ਆ ਜਾਏਗੀ, ਠੀਕ ਆ। ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਵੂਮੈਨਸ ODI world cup ਆ ਜਿਹੜਾ ਉਹ ਭਾਰਤ ਨੇ ਹੋਸਟ ਕੀਤਾ ਹੈ, ਭਾਰਤ ਅਤੇ ਸ਼੍ਰੀਲੰਕਾ ਨੇ, ਠੀਕ ਆ, ਜੋ ਸਤੰਬਰ ਤੋਂ ਨਵੰਬਰ 2025 ਤੱਕ ਚੱਲਿਆ, 30 ਸਤੰਬਰ ਤੋਂ ਲੈ ਕੇ, ਠੀਕ ਆ, ਜਿਸ ਦੇ ਵਿੱਚ ਭਾਰਤ ਨੇ ਦੱਖਣੀ ਅਫਰੀਕਾ ਨੂੰ ਹਰਾਇਆ, ਦੱਖਣੀ ਅਫਰੀਕਾ ਦੀਆਂ ਔਰਤਾਂ ਨੂੰ ਭਾਰਤ ਦੀਆਂ ਔਰਤਾਂ ਨੇ, ਔਰਤਾਂ ਦੀ ਟੀਮ ਨੇ ਹਰਾਇਆ, ਠੀਕ ਆ। ਅਤੇ ਦੀਪਤੀ ਸ਼ਰਮਾ ਜੋ ਆਪਣੀ ਭਾਰਤੀ ਖਿਡਾਰੀ, ਉਹ man of the series, man of the ਮਤਲਬ ਕਿ ਸੀਰੀਜ਼ ਰਹੀ ਇਸ ਵਰਲਡ ਕੱਪ ਦੇ ਵਿੱਚ, ਵੂਮੈਨ ODI cup ਦੇ ਵਿੱਚ, ਠੀਕ ਆ, ਠੀਕ ਆ। ਅਤੇ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ ਆਪਾਂ। ਅਗਲਾ ਪ੍ਰਸ਼ਨ ਹੈਗਾ, ਖੋ ਖੋ ਵਰਲਡ ਕੱਪ 2025 ਵਿੱਚ ਪੁਰਸ਼ ਟਾਈਟਲ ਕਿਸ ਦੇਸ਼ ਨੇ ਜਿੱਤਿਆ? ਖੋ ਖੋ ਵਰਲਡ ਕੱਪ ਆ ਜਿਹੜਾ 2025 ਦਾ ਪੁਰਸ਼ ਟਾਈਟਲ, ਮਤਲਬ ਪੁਰਸ਼ਾਂ ਦੇ ਵਿੱਚ ਕਿਸ ਨੇ ਜਿੱਤਿਆ, ਕਿਹੜੀ ਟੀਮ ਨੇ ਜਿੱਤਿਆ, ਕਿਹੜੇ ਦੇਸ਼ ਦੀ ਟੀਮ ਨੇ? ਭਾਰਤ ਦੀ ਟੀਮ ਨੇ ਜਿੱਤਿਆ ਵੀ, ਆਪਸ਼ਨ ਏ ਇਸ ਦਾ ਉੱਤਰ ਆ। ਵੂਮੈਨ ਆ ਵੀ ਉੱਪਰ ਤੁਹਾਨੂੰ ਮੈਂ ਜਿਹੜਾ ਦੱਸਿਆ, ਉਹ ਵੀ ਭਾਰਤ ਦੀ ਟੀਮ ਨੇ ਜਿੱਤਿਆ, ਠੀਕ ਆ। ਅਗਲਾ ਪ੍ਰਸ਼ਨ, ਡੈਕਨ ਪਠਾਰ ਮੁੱਖ ਤੌਰ ਤੇ ਕਿਹੜੇ ਚਟਾਨ ਦੇ ਕਿਸਮ ਨਾਲ ਬਣਿਆ ਹੈ? ਡੈਕਨ ਪਠਾਰ, ਡੈਕਨ ਪਲੇਟਿਊ, ਮਤਲਬ ਕਿ ਇਹ ਬਣਿਆ ਬਸਾਲਟ, ਆਪਸ਼ਨ ਏ, ਠੀਕ ਆ, ਬਸਾਲਟ ਨਾਲ ਬਣਿਆ, ਆਪਸ਼ਨ ਏ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ, ਸ਼੍ਰੀਨਗਰ ਨੂੰ ਲੇਹ ਨਾਲ ਜੋੜਨ ਵਾਲਾ ਪਾਸ ਕਿਹੜਾ ਹੈ? ਕਿਹੜਾ ਦਰਾ, ਦਰਾ ਵੀ ਕਹਿ ਦਿੰਦੇ ਨੇ, ਠੀਕ ਹੈ, ਸ਼੍ਰੀਨਗਰ ਨੂੰ ਲੇਹ ਨਾਲ ਜੋੜਨ ਵਾਲਾ ਹੈ। ਇਸ ਸਵਾਲ ਦਾ ਉੱਤਰ ਹੈਗਾ ਜੋਜੀਲਾ, ਠੀਕ ਆ, ਜੋਜੀਲਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕੋਰੋਮੰਡਲ ਕੋਸਟ ਕਿਹੜੇ ਸਮੁੰਦਰ ਨਾਲ ਹੈ? ਕੋਰੋਮੰਡਲ ਕੋਸਟ ਕਿਹੜੇ ਸਮੁੰਦਰ ਨਾਲ ਹੈ? ਸਮੁੰਦਰ ਨਾਲ ਹੈ, ਸੌਰੀ, ਬੰਗਾਲ ਦੀ ਖਾੜੀ, ਆਪਸ਼ਨ ਏ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਵਿੱਚ ਸਭ ਤੋਂ ਵੱਧ ਬਾਰਿਸ਼ ਵਾਲੀ ਜਗ੍ਹਾ ਕਿਹੜੀ ਹੈ? ਇਹ ਤਾਂ ਤੁਹਾਨੂੰ ਆਉਣਾ ਚਾਹੀਦਾ ਹੈ, ਪਤਾ ਹੋਣਾ ਚਾਹੀਦਾ ਹੈ। ਇਸ ਸਵਾਲ ਦਾ ਉੱਤਰ ਹੈਗਾ ਮਾਇਸਨਰਾਮ, ਆਪਸ਼ਨ ਏ, ਠੀਕ ਆ, ਮਾਇਸਨਰਾਮ। ਇੱਕ ਵਾਰੀ ਤੁਸੀਂ ਨੈਟ ਤੇ ਚੈੱਕ ਕਰ ਲਿਓ, ਚੇਰਾਪੂੰਜੀ ਮੈਸਨਰਾਮ ਮੇਰੇ ਖਿਆਲ 'ਚ ਇਕੱਠਾ ਨਾ ਹੋਵੇ। ਚੇਰਾਪੂੰਜੀ ਵੀ ਸ਼ਾਇਦ ਆਪਾਂ ਪੜ੍ਹਦੇ ਹਾਂ, ਪਰ ਇਸ ਸਵਾਲ ਦਾ ਉੱਤਰ ਇਸ ਦੇ ਵਿੱਚ ਆਪਣਾ ਮੈਸਨਰਾਮ ਆਇਆ, ਤੁਸੀਂ ਵੀ ਚੈੱਕ ਕਰਨਾ ਇੱਕ ਵਾਰੀ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। 25ਵਾਂ ਪ੍ਰਸ਼ਨ, ਜੋ ਕਿ ਤੁਹਾਡੇ ਜਿਹੜਾ 25 ਨੰਬਰ ਦੀ ਜੀਕੇ ਦਾ ਪਾਰਟ ਦਾ ਉਹ ਮਤਲਬ ਕਿ ਕਵਰ ਹੋ ਜਾਣਗੇ। ਉਸ ਤੋਂ ਬਾਅਦ ਪੰਜਾਬ ਜੀਕੇ ਦੇ 17 ਪ੍ਰਸ਼ਨ ਹੋਣਗੇ, ਟੋਟਲ 42 ਪ੍ਰਸ਼ਨ। ਕਰਕ ਰੇਖਾ ਭਾਰਤ ਦੇ ਕਿੰਨੇ ਰਾਜਾਂ ਵਿੱਚੋਂ ਲੰਘਦੀ ਹੈ? ਇਸ ਸਵਾਲ ਦਾ ਉੱਤਰ ਹੈਗਾ 8, ਠੀਕ ਆ, ਗੁਜਰਾਤ, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਝਾਰਖੰਡ, ਹਨਾ, ਵੈਸਟ ਬੰਗਾਲ, ਮਿਜ਼ੋਰਮ, ਹਨਾ, ਇਹਨਾਂ ਦੇਸ਼ਾਂ 'ਚ ਨੂੰ, ਮਤਲਬ ਕਿ 8 ਦੇਸ਼ਾਂ 'ਚ ਨੂੰ ਜਾਣੀ ਕਿ ਲੰਘਦੀ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਹੁਣ ਆ ਗਏ ਪੰਜਾਬ ਜੀਕੇ ਦੇ ਪ੍ਰਸ਼ਨ ਸ਼ੁਰੂ ਹੋ ਗਏ। ਟੋਟਲ 42 ਪ੍ਰਸ਼ਨ ਆ। ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ 42 ਚੋਂ ਕਿੰਨੇ ਨੰਬਰ ਬਣੇ। ਖੇਤਰਫਲ ਅਨੁਸਾਰ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ? ਖੇਤਰਫਲ ਅਨੁਸਾਰ ਲੁਧਿਆਣਾ, ਤੁਹਾਨੂੰ ਪਤਾ ਹੀ ਆ, ਠੀਕ ਆ, ਸਭ ਤੋਂ ਵੱਡਾ ਜ਼ਿਲ੍ਹਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਰਣਜੀਤ ਸਾਗਰ ਡੈਮ ਕਿਹੜੀ ਨਦੀ ਤੇ ਬਣਾਇਆ ਗਿਆ ਹੈ? ਰਣਜੀਤ ਸਾਗਰ ਡੈਮ ਰਾਵੀ, ਜਿਹਨੂੰ ਪੁਰਾਣੇ ਨਾਮ ਜਿਸ ਦਾ ਪਰੂਸ਼ਨੀ ਸੀ, ਯਾਦ ਰੱਖਣਾ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਦਾ ਕਿਹੜਾ ਖੇਤਰ ਕਪਾਹ ਦੀ ਪੱਟੀ ਵਜੋਂ ਜਾਣਿਆ ਜਾਂਦਾ ਹੈ? ਕਪਾਹ ਦੀ ਪੱਟੀ ਪੰਜਾਬ ਦਾ ਕਿਹੜਾ ਖੇਤਰ ਹੈ? ਮਾਲਵਾ ਖੇਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਬਾਘਾ ਬਾਰਡਰ ਭਾਰਤ ਅਤੇ ਕਿਹੜੇ ਦੇਸ਼ ਵਿਚਕਾਰ? ਅੱਛਾ, ਕਪਾਹ ਕਿਹੜੀ ਮਿੱਟੀ 'ਚ ਜ਼ਿਆਦਾ ਹੁੰਦੀ ਆ? ਕਾਲੀ ਮਿੱਟੀ, ਬਲੈਕ ਸੋਇਲ, ਰੈਗੂਰ ਸੋਇਲ, ਠੀਕ ਆ, ਯਾਦ ਰੱਖਣਾ। ਅਗਲੇ ਪ੍ਰਸ਼ਨ, ਬਾਘਾ ਬਾਰਡਰ ਭਾਰਤ ਅਤੇ ਕਿਹੜੇ ਦੇਸ਼ ਵਿਚਕਾਰ ਹੈ? ਬਾਘਾ ਬਾਰਡਰ ਤੁਹਾਨੂੰ ਪਤਾ ਹੀ ਆ ਕਿੱਥੇ ਹੈਗਾ, ਅੰਮ੍ਰਿਤਸਰ ਦੇ ਵਿੱਚ। ਤੇ ਬਾਘਾ ਬਾਰਡਰ ਭਾਰਤ ਅਤੇ ਪਾਕਿਸਤਾਨ ਵਿਚਕਾਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅੰਮ੍ਰਿਤਸਰ ਸ਼ਹਿਰ ਦਾ ਸੰਸਥਾਪਕ ਕੌਣ ਸੀ? ਸੰਸਥਾਪਕ, ਅੰਮ੍ਰਿਤਸਰ ਸ਼ਹਿਰ ਦਾ ਸੰਸਥਾਪਕ ਕੌਣ ਸੀ? ਗੁਰੂ ਰਾਮਦਾਸ ਜੀ, ਆਪਸ਼ਨ ਏ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਰਿਗਵੇਦ ਵਿੱਚ ਦੱਸੀ ਗਈ 10 ਰਾਜਿਆਂ ਦੀ ਲੜਾਈ ਪੰਜਾਬ ਖੇਤਰ ਵਿੱਚ ਕਿਹੜੀ ਨਦੀ ਦੇ ਕੰਢੇ ਤੇ ਲੜੀ ਗਈ ਸੀ? ਕਿਹੜੀ ਨਦੀ ਦੇ ਕੰਢੇ ਤੇ ਲੜੀ ਗਈ ਸੀ? ਰਾਵੀ ਨਦੀ ਦੇ, ਪਰੂਸ਼ਨੀ ਰਿਵਰ ਦੇ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਗਿੱਧਾ ਪੰਜਾਬ ਵਿੱਚ ਕਿਸ ਦੁਆਰਾ ਕੀਤਾ ਜਾਂਦਾ ਮਸ਼ਹੂਰ ਲੋਕ ਨਾਚ ਹੈ? ਗਿੱਧਾ ਕੌਣ ਕਰਦਾ ਹੈ? ਗਿੱਧਾ ਕੌਣ ਕਰਦਾ ਹੈ? ਔਰਤਾਂ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਦੀ ਅਰਥ ਵਿਵਸਥਾ ਮੁੱਖ ਤੌਰ ਤੇ ਕਿਹੜੇ ਸੈਕਟਰ ਤੇ ਆਧਾਰਿਤ ਹੈ? ਅਰਥ ਵਿਵਸਥਾ, ਇਕੋਨਮੀ ਕਿਹੜੇ ਸੈਕਟਰ ਤੇ ਆਧਾਰਿਤ ਆ? ਬਹੁਤ ਹੀ ਸੌਖਾ ਸਵਾਲ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਖੇਤੀਬਾੜੀ ਦਾ ਸੂਬਾ ਪੰਜਾਬ, ਪੰਜਾਬ ਦੀ ਧਰਤੀ ਖੇਤੀਬਾੜੀ ਵਾਲੀ ਧਰਤੀ, ਤਾਂ ਖੇਤੀਬਾੜੀ ਤੇ ਆਧਾਰਿਤ ਉੱਤੇ ਹੈ ਇਕਾਨਮੀ ਪੰਜਾਬ ਦੀ। ਅਗਲਾ ਪ੍ਰਸ਼ਨ, ਕਿਹੜੇ ਸ਼ਹਿਰ ਨੂੰ ਪੰਜਾਬ ਦਾ ਮੈਨਚੈਸਟਰ ਕਿਹਾ ਜਾਂਦਾ? ਬਹੁਤ ਹੀ ਸੌਖਾ ਸਵਾਲ ਆ, ਮੈਨਚੈਸਟਰ ਲੁਧਿਆਣੇ ਨੂੰ, ਠੀਕ ਆ। ਇੰਡਸਟਰੀ ਆ, ਹੱਬ ਆ ਲੁਧਿਆਣਾ, ਠੀਕ ਆ। ਤੇ ਅਗਲਾ ਪ੍ਰਸ਼ਨ, ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਆਧੁਨਿਕ ਪੰਜਾਬੀ ਸਾਹਿਤ ਬਹੁਤ ਬੜੀ ਦੇਣ ਹੈ ਭਾਈ ਵੀਰ ਸਿੰਘ ਜੀ ਦੀ, ਆਪਸ਼ਨ ਏ ਇਸ ਦਾ ਉੱਤਰ ਆ। ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾ ਭਾਈ ਵੀਰ ਸਿੰਘ ਜੀ ਨੂੰ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ, ਪੌਂਗ ਡੈਮ ਕਿਹੜੀ ਨਦੀ ਤੇ ਸਥਿਤ ਹੈ? ਪੌਂਗ ਡੈਮ ਕਿੱਥੇ ਸਥਿਤ ਆ? ਬਿਆਸ ਤੇ, ਪੌਂਗ ਤੇ ਪੰਡੋਹ ਡੈਮ, ਠੀਕ ਆ। ਅਗਲਾ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬੀ ਸੱਭਿਆਚਾਰ ਵਿੱਚ ਕਿਹੜਾ ਲੋਕ ਬਾਜਾ ਮਸ਼ਹੂਰ ਹੈ? ਕਿਹੜਾ ਲੋਕ ਬਾਜਾ ਮਸ਼ਹੂਰ ਹੈ ਪੰਜਾਬੀ ਸੱਭਿਆਚਾਰ 'ਚ? ਇਹ ਆ ਗਿਆ ਉਪਰੋਕਤ ਸਭ, ਮਤਲਬ ਕਿ ਤੂੰਬੀ ਵੀ, ਢੋਲ ਵੀ, ਅਲਗੋਜ਼ਾ ਵੀ, ਠੀਕ ਆ। ਪੰਜਾਬੀ ਸੱਭਿਆਚਾਰ 'ਚ ਤਿੰਨੇ ਮਸ਼ਹੂਰ ਆ ਇਹ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਖਾਲਸਾ ਪੰਥ ਦੀ ਸਥਾਪਨਾ ਕਿਹੜੇ ਗੁਰੂ ਸਾਹਿਬ ਨੇ ਕੀਤੀ ਸੀ? ਖਾਲਸਾ ਪੰਥ ਦੀ ਸਥਾਪਨਾ ਕਿਹਨੇ ਕੀਤੀ ਸੀ? ਕਿਹੜੇ ਗੁਰੂ ਸਾਹਿਬਾਨ ਜੀ ਨੇ ਕੀਤੀ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ, ਠੀਕ ਆ, ਯਾਦ ਰੱਖਣਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਦਾ ਰਾਜ ਜਾਨਵਰ ਕਿਹੜਾ ਹੈ? ਪੰਜਾਬ ਦਾ ਰਾਜ ਜਾਨਵਰ ਕਿਹੜਾ ਹੈ? ਇਸ ਸਵਾਲ ਦਾ ਉੱਤਰ ਹੈਗਾ ਬਲੈਕ ਬੱਕ, ਕਾਲਾ ਹਿਰਨ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ, ਕਿਹੜੇ ਪੰਜਾਬੀ ਸਾਹਿਤਕਾਰ ਬਾਬਾ ਬੋਹੜ ਨਾਮ ਨਾਲ ਜਾਣਿਆ ਜਾਂਦਾ ਹੈ? ਬਾਬਾ ਬੋਹੜ ਕਿਹਨੂੰ ਕਹਿੰਦੇ ਆ? ਸੰਤ ਸਿੰਘ ਸੇਖੋਂ ਨੂੰ ਕਹਿੰਦੇ ਨੇ। ਕਈ ਬੱਚੇ ਇੱਥੇ ਬੁੱਲੇ ਸ਼ਾਹ ਦਾ ਉੱਤਰ ਲਗਾ ਕੇ ਆਣਗੇ, ਮਤਲਬ ਤੁਸੀਂ ਧਿਆਨ ਦੇਣਾ, ਸੰਤ ਸਿੰਘ ਸੇਖੋਂ ਨੂੰ ਬਾਬਾ ਬੋਹੜ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਅਗਲਾ ਪ੍ਰਸ਼ਨ, ਸੁਲਤਾਨਪੁਰ ਲੋਧੀ ਕਿਹੜੇ ਗੁਰੂ ਨਾਲ ਜੁੜਿਆ ਹੋਇਆ ਹੈ? ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ, ਸੁਲਤਾਨਪੁਰ ਲੋਧੀ, ਠੀਕ ਆ, ਗੁਰੂ ਨਾਨਕ ਦੇਵ ਜੀ ਨਾਲ ਜੁੜਿਆ ਹੋਇਆ। ਅਗਲਾ ਪ੍ਰਸ਼ਨ, ਕਿਹੜੇ ਪੰਜਾਬੀ ਲੇਖਕ ਪਵਿੱਤਰ ਪਾਪੀ ਨਾਵਲ ਲਈ ਜਾਣਿਆ ਜਾਂਦਾ? ਪਵਿੱਤਰ ਪਾਪੀ ਨਾਵਲ ਕਿਹੜੇ, ਮਤਲਬ ਕਿ ਕਿਸਨੇ, ਕਿਸ ਲੇਖਕ ਨੇ, ਪੰਜਾਬੀ ਲੇਖਕ ਨੇ? ਤਾਂ ਨਾਵਲਕਾਰ ਨਾਨਕ ਸਿੰਘ ਦਾ ਪਵਿੱਤਰ ਪਾਪੀ ਨਾਵਲ, ਠੀਕ ਆ। ਤੇ ਅੱਜ ਦੇ ਤੁਹਾਡੇ 42 ਪ੍ਰਸ਼ਨਾਂ ਦੀ ਮੌਕ ਟੈਸਟ ਦੀ ਸਮਾਪਤੀ ਹੁੰਦੀ ਆ ਤੇ ਅਗਲੇ ਮੌਕ ਟੈਸਟ 'ਚ ਮਿਲਾਂਗੇ। ਅਗਲੀ ਆਪਾਂ 200 ਕੁਐਸਚਨਾਂ ਦੀ, ਜੋ 200 ਪਲੱਸ ਕੁਐਸਚਨਾਂ ਦੀ ਆਣੀ ਆ, ਠੀਕ ਆ, ਪੰਜਾਬ ਜੀਕੇ ਦੀ ਕਲਾਸ, ਠੀਕ ਆ, ਉਸ ਦੇ ਵਿੱਚ ਮਿਲਾਂਗੇ, ਠੀਕ ਆ। ਚੈਨਲ ਨੂੰ ਵੱਧ ਤੋਂ ਵੱਧ ਬੱਚਿਆਂ ਤੱਕ ਸ਼ੇਅਰ ਕਰੋ, ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਠੀਕ ਆ, ਤੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕਿੰਨੇ ਨੰਬਰ ਬਣੇ, ਠੀਕ ਆ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਧੰਨਵਾਦ।